ਪਿਆਰੇ ਸਰੋਤਿਓ, ਮੈਂ Dr Malkeet Singh Patti. Short video ਦੇ ਵਿੱਚ ਅੱਜ ਆਪਾਂ ਟਮਾਟਰ ਦੇ ਪੋਸ਼ਣ ਸੰਬੰਧੀ ਜਾਣਕਾਰੀ ਤੁਹਾਨੂੰ ਦਿੰਦੇ ਹਾਂ। ਇੱਕ ਦਰਮਿਆਨੇ ਆਕਾਰ ਦੇ ਟਮਾਟਰ ਦੇ ਵਿੱਚ ਲਗਭਗ ਬਾਈ ਕੈਲੋਰੀਜ਼ ਹੁੰਦੀਆਂ। ਇਹ ਚਰਬੀ ਇੱਕ ਗ੍ਰਾਮ ਤੋਂ ਘੱਟ ਹੁੰਦੀ ਹੈ। ਕੁਦਰਤੀ ਤੌਰ 'ਤੇ ਇਹਦੇ ਵਿੱਚ ਸੋਡੀਅਮ ਬਹੁਤ ਘੱਟ ਹੁੰਦਾ, ਇਹਦਾ ਗਲਾਈਸੈਮਿਕ ਲੋਡ ਜਿਹੜਾ ਉਹ ਵੀ ਬਹੁਤ ਘੱਟ ਹੁੰਦਾ। ਸਿਰਫ ਇਹਦੇ ਵਿੱਚ ਛੇ ਮਿਲੀਗ੍ਰਾਮ ਜਿਹੜਾ ਉਹ ਸੋਡੀਅਮ ਹੁੰਦਾ ਅਤੇ ਤਿੰਨ ਗ੍ਰਾਮ ਖੰਡ ਹੁੰਦੀ ਹੈ। ਇੱਕ ਐਵਰੇਜ ਕੱਚੇ ਟਮਾਟਰ ਦੇ ਵਿੱਚ ਲਗਭਗ ਅੱਧਾ ਕੱਪ ਪਾਣੀ ਹੁੰਦਾ, ਜੋ ਕਿ ਸਾਨੂੰ ਹਾਈਡਰੇਟ ਰੱਖਣ ਦੇ ਵਿੱਚ ਬਹੁਤ ਹੈਲਪ ਕਰਦਾ। ਅਗਰ ਆਪਾਂ ਇਹਦੀ ਪੋਸ਼ਣ ਦੀ ਜਾਣਕਾਰੀ ਦੀ ਗੱਲ ਕਰੀਏ ਤਾਂ ਇੱਕ ਦਰਮਿਆਨੇ ਆਕਾਰ ਦਾ ਜਿਹੜਾ ਟਮਾਟਰ ਹੈਗਾ, ਉਹਦੇ ਵਿੱਚ ਪ੍ਰੋਟੀਨ ਇੱਕ ਗ੍ਰਾਮ ਹੁੰਦਾ, ਫਾਈਬਰ ਡੇਢ ਗ੍ਰਾਮ ਹੁੰਦਾ, ਇੱਕ ਪੁਆਇੰਟ ਪੰਜ ਗ੍ਰਾਮ, ਕੈਲਸ਼ੀਅਮ ਬਾਰਾਂ ਮਿਲੀਗ੍ਰਾਮ, ਮੈਗਨੀਸ਼ੀਅਮ ਤੇਰਾਂ ਮਿਲੀਗ੍ਰਾਮ, ਫਾਸਫੋਰਸ ਤੀਹ ਮਿਲੀਗ੍ਰਾਮ, ਪੋਟਾਸ਼ੀਅਮ ਦੋ ਸੌ ਬਾਨਵੇਂ ਮਿਲੀਗ੍ਰਾਮ, ਵਿਟਾਮਿਨ ਸੀ ਸਤਾਰਾਂ ਮਿਲੀਗ੍ਰਾਮ ਅਤੇ ਕੋਲੀਨਸ ਅੱਠ ਪੁਆਇੰਟ ਦੋ ਮਿਲੀਗ੍ਰਾਮ, ਲਾਈਕੋਪੀਨ ਤਿੰਨ ਪੁਆਇੰਟ ਦੋ ਮਿਲੀਗ੍ਰਾਮ। ਕੁਝ ਐਂਟੀਆਕਸੀਡੈਂਟ ਜਿਵੇਂ ਕਿ ਲਾਈਕੋਪੀਨ, ਲੂਟੀਨ, ਜ਼ੈਕਸਾਥਿਨ ਟਮਾਟਰ ਦੇ ਵਿੱਚ ਪੱਕ ਜਦੋਂ ਪੱਕ ਜਾਂਦਾ, ਇਹਨੂੰ ਪਕਾ ਲੈਂਦੇ ਹਾਂ ਆਪਾਂ ਉਬਾਲ ਕੇ, ਤਾਂ ਸਰੀਰ ਦੁਆਰਾ ਹਜ਼ਮ ਹੋਣ ਲਈ ਵਧੇਰੇ ਉਪਲਬਧ ਹੁੰਦੇ ਆ, ਵਧੀਆ ਹਜ਼ਮ ਹੁੰਦੇ ਨੇ, ਯਾਨੀ ਕਿ ਉਹ ਕੱਚਾ ਖਾਣ ਦੇ ਨਾਲੋਂ ਉਬਾਲ ਕੇ। ਅਤੇ ਉਹ ਐਂਟੀਆਕਸੀਡੈਂਟ ਜਿਹੜੇ ਨੇ ਉਹ ਫਰੀ ਰੈਡੀਕਲਸ ਜਿਹੜੇ ਸਾਡੇ ਅਨਸਟੇਬਲ ਅਣੂਆਂ ਦਾ ਮੁਕਾਬਲਾ ਕਰਨ ਦੇ ਵਿੱਚ ਹੈਲਪ ਕਰਦੇ ਆ, ਜੋ ਸਰੀਰ ਦੇ ਡੈੱਡ ਹੋਏ ਸੈੱਲਾਂ ਨੂੰ ਜਿਹੜੇ ਉਹ ਦੁਬਾਰੇ ਰਿਪੇਅਰ ਹੋਣ ਦੇ ਵਿੱਚ ਹੈਲਪ ਕਰਦੇ ਆ। ਉਹ ਸੈੱਲ ਜਿਹੜੇ ਕੈਂਸਰ ਦਾ ਕਾਰਨ ਬਣਦੇ ਆ, ਉਹਨਾਂ ਨੂੰ ਠੀਕ ਕਰਨ ਦੇ ਵਿੱਚ ਵੀ ਸਾਡੇ ਇਹ ਟਮਾਟਰ ਹੈਲਪ ਕਰਦਾ ਵਾ, ਯਾਨੀ ਕਿ ਬਹੁਤ ਹੀ ਗੁਣਕਾਰੀ ਹੈ। ਕੱਚੇ ਟਮਾਟਰਾਂ ਦੇ ਵਿੱਚ ਥੋੜ੍ਹੀ ਮਾਤਰਾ ਦੇ ਵਿੱਚ ਫਲੋਰਾਈਡਸ, ਫੋਲੇਟ, ਵਿਟਾਮਿਨ ਏ ਅਤੇ ਵਿਟਾਮਿਨ ਕੇ ਅਤੇ ਬੀਟਾ ਕੈਰੋਟੀਨ ਵੀ ਪਾਇਆ ਜਾਂਦਾ। ਕੱਲ੍ਹ ਨੂੰ ਆਪਾਂ ਇਹਦੇ 'ਤੇ ਡਿਟੇਲ ਦੇ ਵਿੱਚ ਫਿਰ ਕਿਸੇ ਦਿਨ ਗੱਲ ਜ਼ਰੂਰ ਕਰਾਂਗੇ। ਸ਼ੁਕਰੀਆ।